ਬਾਲਾ ਬਹੁਤ ਵੀ ਮੌਕੇ ਤੇ ਨਹੀਂ ਕੋਈ ਜੇ ਨਾ ਹੈ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਨਹੀਂ ਅਸੀਂ ਤਾਂ ਦੇਖੋ ਜਿਹੜੀ ਸਾਡੀ ਡਿਊਟੀ ਸੀ ਅਸੀਂ ਸਾਨੂੰ ਜਦੋਂ ਪਤਾ ਲੱਗਿਆ ਤੁਰੰਤ ਅਸੀਂ 15 ਮਿੰਟ ਦੇ ਵਿੱਚ ਮੇਰੀ ਪਪਲ ਸਪਾਰਟੀ ਪਹੁੰਚ ਗਈ ਸੀ ਤੇ ਉਹ ਜਿਹੜੇ ਹੈਗੇ ਆ ਇੰਜਰੇਡ ਸੀਗੇ ਉਹਨਾਂ ਨੂੰ ਲੈ ਕੇ ਉਹਨਾਂ ਨੇ ਹਸਪਤਾਲ ਜਿਹੜਾ ਸਾਡਾ ਫਰਜ ਬੰਦਾ ਪਹਿਲਾਂ ਵੀ ਅਸੀਂ ਜਿਹੜਾ ਜਾਨ ਮਾਲ ਦੀ ਰੱਖੀ ਕਰਨਾ ਉਹਨਾਂ ਨੂੰ ਤੁਰੰਤ ਜਿਹੜਾ ਹਸਪਤਾਲ ਪਹੁੰਚਾਇਆ ਗਿਆ ਸੈਂਕੜੇ ਜਿਹੜਾ ਰਸਤਾ ਉਹ ਚਾਲੂ ਕੀਤਾ ਗਿਆ ਕਿਉਂਕਿ ਇਹ ਨੈਸ਼ਨਲ ਹਾਈਵੇ ਆ ਦੇਖੋ ਕਿੱਥੋਂ ਤੱਕ ਜਾਮ ਲੱਗੇ ਸੀ ਉਹ ਅਸੀਂ ਚਾਲੂ ਕਰਵਾਤਾ ਜਿਹੜਾ ਇਹ ਕੁਦਰਤੀ ਹਾਦਸਾ ਹੋਇਆ ਜਦੀ ਬਾਕੀ ਕਾਰੀ ਅਸੀਂ ਅੱਜ ਦੀ ਤਕਰੀਰ ਕਰਾਂਗੇ ਇਹਦੀ ਕੀ ਗਲਤੀ ਸੀ ਜੀ ਤੇ ਕਿੰਮਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਵੀ 7 ਤੋਂ 8 ਲੋਕ ਆ ਜਿਹੜੇ ਉਹ ਉਹਨਾਂ ਨੂੰ ਮਰਤਕ ਲਾਨ ਦਿੱਤਾ ਗਿਆ ਅਸੀਂ ਜਦ ਆਪਣਾ ਲੰਬੀ ਹੋਣ ਕਰੇ ਅਸੀਂ ਤੈਨੂੰ ਹਸਪੀਟਲ ਤੇ ਚਾਹਤਾ ਕਿ ਰਹੇ ਤੇ ਬਾਈ ਜੀ ਦੱਸ ਤੋਂ ਪੂਰਾ ਸਾਡੇ ਪਿੰਡ ਦੇ ਮੁੰਡੇ ਵੀ ਜਾਂਦੇ ਨੇ ਪਿੰਡ ਸਰੂਪੇ ਵਾਲੇ ਦੇ ਤੇ ਪਰ ਹਜੇ ਤੱਕ ਸਾਡੇ ਪਿੰਡ ਦੇ ਕਦੇ ਵੀ ਇੱਕ ਮੁੰਡੇ ਡੈੱਟ ਹੋ ਚੁੱਕੀ ਆ ਤੇ ਬਾਕੀ ਦੇ ਮੁੰਡੇ ਜਖਮੀ ਆ ਕਦੇ ਜਲਾਲਾwala ਹਸਪਤਾਲ ਚ ਲੈ ਕੇ ਬਹੁਤ ਸੀਰੀਅਸ ਮੁੰਡੇ ਕਹਿੰਦੇ ਇਹ ਬਾਈ ਜੀ ਆਪਣੇ ਜਿਵੇਂ ਵਿਆਹ ਸ਼ਾਦੀਆਂ ਚ ਕੰਮ ਕਰਦੇ ਮੁੰਡੇ ਹਾਂ ਵੇਟਰ ਦਾ ਕੰਮ ਕਰਦੇ ਆ ਸੁਬਾ ਕਿਨੇ ਨੂੰ ਇਹ ਲੇ ਸੁਭਾ ਮਨ ਤੋਂ ਚਲ ਕੇ ਦੀ 6 ਵਜੇ ਕਲੇ ਆਉਂਦੇ ਕਿ ਦੀ 7 ਵਜੇ ਇੱਥੇ ਲਕਾਮ ਕਿਥੇ ਦਿੱਤਾ ਹੁੰਦਾ ਉਥੇ ਟਾਈਮ ਟੇਬਲ ਤੇ ਬੜੀ ਨੇ ਪਹੁੰਚਣਾ ਹੁੰਦਾ ਆਪਦੇ ਤੇ ਪਰ ਅੱਜ ਕੋਈ ਤੰਦ ਜਿ ਮਿਲਿਆ ਤੋਂ ਵੀ ਸੀਗੀ ਅੱਜ ਉਹਦੇ ਕਰਕੇ ਜਾਂ ਕੋਈ ਟਰੱਕਲ ਦੀ ਗਲਤੀ ਹੋਣੀ ਆ ਜਿਹੇ ਕਰਕੇ ਅੱਜ ਇੰਨੇ ਨੌਜਵਾਨਾਂ ਦੀ ਬੱਚਿਆਂ ਦੀ ਮਾਤ ਹੋ ਚੁੱਕੀ ਹੈ ਭਾਈ ਉਹ ਕਹਿੰਦੇ ਵੀ ਟੋੜਾ ਕਿਹੜੀ ਮਾਤ ਹੋ ਚੁੱਕੀ ਆ ਐਂਬੂਲੈਂਸ ਮੌਕੇ ਤੇ ਪਹੁੰਚੀ ਹੈ ਭਾਈ ਹਾਂ ਹਾਂ ਪਹੁੰਚ ਗਈ ਸੀ ਕਹਿੰਦੇ ਉਹ ਰਾਈ ਸੇ ਆਪਣਾ ਚਾਚੇ ਦਾ ਉਹਦਾ ਕੀ ਨਾਮ ਸੀ ਉਹਦਾ ਨਾਮ ਸੱਤੂ ਜੀ ਤੇ ਪ੍ਰਸੰਤ ਨਹੀਂ ਹੋਈ ਜੋ ਸੱਤੂ ਹੋ ਗਈ ਉਹਨਾਂ ਦੀ ਡੈਥ ਹੋ ਗਈ ਹੈ ਸੁਣ ਜਾ ਕਹਿੰਦੇ ਡੈਥ ਹੋ ਗਈ ਐਂਬੂਲੈਂਸ 'ਚ ਲੈ ਗਿਆ ਬਾਗੀ ਅੱਕੇ ਜੀ

ਉਹਦੇ ਥੱਲੋਂ ਚੱਲਦੀ ਹੈ ਜੀ ਕਿਨੇ ਕੁ ਮੁੰਡੇ ਕੱਟ ਹੋ ਗਏ ਮੁੰਡੇ ਦਸੀ ਜਾਂਦੇ 10 12 ਹੋ ਗਈ ਪਰ ਇਹ ਕਨਫਰਮ ਨਹੀਂ ਹੈ ਕਿੰਨੇ ਕੁ ਮੁੱਕ ਗਿਆ ਕਿੰਨੇ ਕੁ ਜ਼ਖਮੀ ਆ ਜੀ